ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ Gyan time ਤੇ। ਹਾਜ਼ਰ ਹਾਂ ਕਹਾਣੀ ਲੈ ਕੇ ਇੱਛਾ ਸ਼ਕਤੀ। ਉਮੀਦ ਆ ਤੁਹਾਨੂੰ ਕਹਾਣੀ ਵਧੀਆ ਲੱਗੂਗੀ। ਉਹ ਮਰ ਰਿਹਾ ਸੀ, ਕੋਈ ਦਵਾ ਕੋਈ ਦਵਾਈ ਉਸ ਤੇ ਅਸਰ ਨਹੀਂ ਕਰ ਰਹੀ ਸੀ। ਆਪਣੀ ਪੂਰੀ ਜ਼ਿੰਦਗੀ ਇੱਕ ਮੂਵੀ ਵਾਂਗ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਰਹੀ ਸੀ। ਆਪਣੀ ਪਤਨੀ, ਜਿਸ ਨੂੰ ਉਹ ਸਭ ਤੋਂ ਵੱਧ ਪਿਆਰ ਕਰਦਾ ਸੀ, ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦਾ ਸੀ। ਉਹਦੇ ਇਲਾਜ ਲਈ ਪੈਸਾ ਪਾਣੀ ਵਾਂਗ ਵਹਾਇਆ ਗਿਆ, ਪਰ ਹਰ ਮਸ਼ਹੂਰ ਡਾਕਟਰ ਉਸ ਦੀ ਤਬੀਅਤ ਨੂੰ ਦੇਖ ਕੇ ਕਹਿੰਦੇ, ਇਸ ਦਾ ਹੁਣ ਬਚਣ ਪਾਉਣਾ ਮੁਸ਼ਕਿਲ ਹੈ। ਹੋ ਸਕੇ ਤਾਂ ਇਸ ਨੂੰ ਘਰ ਲੈ ਜਾ ਕੇ ਇਸ ਨਾਲ ਆਪਣਾ ਅਖੀਰ ਵਕਤ ਬਿਤਾ ਸਕਦੇ ਹੋ, ਕਿਉਂਕਿ ਦੁਨੀਆ ਦੀ ਕੋਈ ਦਵਾ ਦਾਰੂ ਜਾਂ ਦੁਆ ਇਸ ਨੂੰ ਠੀਕ ਨਹੀਂ ਕਰ ਸਕਦੀ। ਹਰ ਡਾਕਟਰ ਦੇ ਮੂੰਹੋਂ ਇਹ ਸੁਣ ਕੇ ਉਸ ਦਾ ਦਿਲ ਹੋਰ ਵੀ ਬੈਠ ਜਾਂਦਾ। ਹਰ ਰਾਤ ਜਦੋਂ ਸੌਂਦਾ ਤਾਂ ਆਪਣੀ ਪਤਨੀ ਨੂੰ ਕਹਿੰਦਾ, ਸ਼ਾਇਦ ਇਹ ਮੇਰੀ ਆਖਰੀ ਰਾਤ ਹੋਵੇ। ਅਸਲ ਵਿੱਚ ਉਸ ਨੂੰ ਮਰਨ ਤੋਂ ਡਰ ਨਹੀਂ ਲੱਗਦਾ, ਸਗੋਂ ਆਪਣੀ ਪਤਨੀ ਨੂੰ ਇਕੱਲੇ ਛੱਡਣ ਕੇ ਜਾਣ ਤੋਂ ਡਰ ਲੱਗਦਾ, ਕਿਉਂਕਿ ਇਕੱਲੀ ਧੀ ਸੀ ਜਿਸ ਨੂੰ ਵਿਆਹ ਕੇ ਉਹਨਾਂ ਤੋਰ ਦਿੱਤਾ ਸੀ। ਹੁਣ ਦੋਵੇਂ ਜੀਅ ਇਕੱਲੇ ਸਨ, ਪਰ ਆਪਣੀ ਹਰ ਦਿਨ ਵਿਗੜਦੀ ਹਾਲਤ ਨੂੰ ਦੇਖ ਕੇ ਉਸ ਦਾ ਡਰ ਹੋਰ ਵੀ ਵੱਧਦਾ ਜਾ ਰਿਹਾ ਸੀ। ਉਹ ਸਾਰੀ ਰਾਤ ਨਾ ਸੌਂਦਾ, ਜਿਸ ਕਰਕੇ ਉਸ ਦੀ ਤਬੀਅਤ ਹੋਰ ਵੀ ਜ਼ਿਆਦਾ ਵਿਗੜ ਗਈ ਸੀ। ਹਰ ਪਾਸੇ ਤੋਂ ਹਾਰ ਚੁੱਕੇ ਦੋਵੇਂ ਜੀਆਂ ਨੂੰ ਹੁਣ ਕੋਈ ਚਮਤਕਾਰ ਦਾ ਇੰਤਜ਼ਾਰ ਸੀ, ਜੋ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰ ਸਕੇ। ਇੱਦਾਂ ਇੱਕ ਦਿਨ ਕੋਈ ਸੰਨਿਆਸੀ ਉਹਨਾਂ ਦੇ ਘਰ ਕੋਲ ਆ ਕੇ ਰੁਕਿਆ ਤੇ ਭਿਕਸ਼ਾ ਮੰਗਣ ਲਈ ਆਵਾਜ਼ ਮਾਰੀ। ਅੰਦਰੋਂ ਭਾਂਡਾ ਭਰੀ ਆਟੇ ਦਾ ਉਹ ਬਾਹਰ ਆਈ, ਪਰ ਆਪਣੇ ਪਤੀ ਦੇ ਖਿਆਲਾਂ ਵਿੱਚ ਗੁਆਚੀ ਸਾਰਾ ਆਟਾ ਬਾਹਰ ਹੀ ਡੋਲ੍ਹ ਦਿੱਤਾ। ਸੰਨਿਆਸੀ ਨੇ ਕਿਹਾ, ਮਾਤਾ ਜੀ, ਕੋਈ ਵੱਡੀ ਪਰੇਸ਼ਾਨੀ ਲੱਗਦੀ ਆ। ਅੱਗੋਂ ਭਰੇ ਜਿਹੇ ਮਨ ਨਾਲ ਕਿਹਾ, ਹਾਂ ਮਹਾਰਾਜ, ਇਹਨਾਂ ਦੀ ਤਬੀਅਤ ਬਹੁਤ ਖਰਾਬ ਆ। ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ। ਦਿਨ ਰਾਤ ਬਸ ਮੇਰੇ ਬਾਰੇ ਹੀ ਸੋਚਦੇ ਰਹਿੰਦੇ ਨੇ, ਜਿਸ ਕਰਕੇ ਇਹਨਾਂ ਦੀ ਤਬੀਅਤ ਹੋਰ ਵੀ ਖਰਾਬ ਹੋ ਜਾਂਦੀ ਆ। ਮੈਨੂੰ ਵੀ ਡਰ ਹੈ, ਪਤਾ ਨਹੀਂ ਕਿਸ ਰਾਤ ਸੁੱਤੇ ਫਿਰ ਨਾ ਉੱਠਣ। ਆਪਣੇ ਸਧਾਰਨ ਜਿਹੇ ਝੋਲੇ ਵਿੱਚੋਂ ਸ਼ੀਸ਼ੇ ਵਿੱਚ ਲੱਗਿਆ ਇੱਕ ਫੁੱਲ ਫੜਾਉਂਦੇ ਹੋਏ ਸੰਨਿਆਸੀ ਨੇ ਕਿਹਾ, ਲੈ ਮਾਈ, ਇਹਨੂੰ ਆਪਣੇ ਪਤੀ ਦੇ ਕਮਰੇ ਵਿੱਚ ਉਸਦੀਆਂ ਅੱਖਾਂ ਸਾਹਮਣੇ ਰੱਖਣਾ। ਨਾਲੇ ਉਹਨਾਂ ਨੂੰ ਇਹ ਕਹਿ ਦੇਣਾ, ਜਿੰਨਾ ਟਾਈਮ ਇਸ ਫੁੱਲ ਦੇ ਸਾਰੇ ਪੱਤੇ ਝੜ ਨਹੀਂ ਜਾਂਦੇ, ਬਸ ਉਦੋਂ ਤੱਕ ਤੈਨੂੰ ਕੁਝ ਨਹੀਂ ਹੋ ਸਕਦਾ। ਅਜਿਹਾ ਕਰਨ ਨਾਲ ਤੂੰ ਆਪਣੀ ਜ਼ਿੰਦਗੀ ਦੇ ਬਚੇ ਹੋਏ ਦਿਨ ਵਧੀਆ ਹੱਸ ਖੇਡ ਕੇ ਗੁਜ਼ਾਰ ਸਕੇਂਗਾ। ਕਹਿ ਕੇ ਉਹ ਸੰਨਿਆਸੀ ਚਲਾ ਗਿਆ। ਉਸ ਦੇ ਕਹੇ ਅਨੁਸਾਰ ਉਸ ਦੀ ਪਤਨੀ ਨੇ ਬਿਲਕੁਲ ਉਵੇਂ ਹੀ ਕੀਤਾ। ਦੋਵੇਂ ਜੀਅ ਖੁਸ਼ ਸਨ ਕਿ ਚਲੋ ਕਦੋਂ ਮਰਨਾ ਇਹ ਤਾਂ ਪਤਾ ਚੱਲਿਆ। ਅਗਲੀ ਸਵੇਰ ਉਸਨੇ ਹਿੰਮਤ ਕਰਕੇ ਆਪਣੀਆਂ ਉਹ ਇੱਛਾਵਾਂ ਪੂਰੀਆਂ ਕਰਨ ਵਿੱਚ ਮਗਨ ਹੋ ਗਿਆ, ਜਿਨ੍ਹਾਂ ਨੂੰ ਉਸਨੇ ਕਿਸੇ ਵੇਲੇ ਛੱਡ ਦਿੱਤਾ ਸੀ। ਆਪਣੀ ਨਾਲ ਮਿਲ ਕੇ ਉਸਨੇ ਉਹ ਸਭ ਕੁਝ ਕੀਤਾ ਜੋ ਕੁਝ ਉਸਨੇ ਕਦੇ ਕਰਨ ਬਾਰੇ ਸੋਚਿਆ ਸੀ। ਹੁਣ ਉਸਦਾ ਸਰੀਰ ਜਲਦੀ ਠੀਕ ਹੋ ਰਿਹਾ ਸੀ। ਲਗਭਗ 2 ਮਹੀਨੇ ਹੋ ਗਏ ਸਨ, ਪਰ ਉਸ ਫੁੱਲ ਦਾ ਇੱਕ ਵੀ ਪੱਤਾ ਨਾ ਡਿੱਗਿਆ ਤੇ ਉਹ ਆਦਮੀ ਜਿਸ ਨੂੰ ਹਰ ਡਾਕਟਰ ਨੇ ਜਵਾਬ ਦੇ ਦਿੱਤਾ ਸੀ, ਉਹ ਹੁਣ 9 ਵਰ 9 ਹੋ ਗਿਆ ਸੀ। ਲਗਭਗ ਐਦਾਂ ਹੀ ਸਾਲ ਬੀਤ ਗਿਆ, ਪਰ ਨਾ ਕਦੇ ਉਹ ਸੰਨਿਆਸੀ ਵਾਪਸ ਆਇਆ ਤੇ ਨਾ ਹੀ ਕਦੇ ਉਸ ਫੁੱਲ ਦੇ ਪੱਤੇ ਝੜੇ। ਪਰ ਉਸਦਾ ਪਤੀ ਬਿਲਕੁਲ ਤੰਦਰੁਸਤ ਹੋ ਗਿਆ। ਪਰ ਹੁਣ ਦੋਵੇਂ ਜੀਅ ਇਸ ਗੱਲ ਤੋਂ ਹੈਰਾਨ ਸਨ ਕਿ ਅਖੀਰ ਇਸ ਫੁੱਲ ਦੇ ਪੱਤੇ ਝੜਨ ਤਾਂ ਦੂਰ ਦੀ ਗੱਲ ਹੈ, ਇਹ ਤਾਂ ਪੀਲੇ ਵੀ ਨਹੀਂ ਹੋਏ, ਉਹ ਵੀ ਬਿਨਾਂ ਪਾਣੀ ਦੇ। ਅਖੀਰ ਇੱਕ ਦਿਨ ਦੋਵੇਂ ਜੀਆਂ ਦਾ ਸਬਰ ਦਾ ਬੰਨ੍ਹ ਟੁੱਟ ਗਿਆ। ਦੇਖਣ ਦੀ ਜਗਿਆਸਾ ਪੈਦਾ ਹੋਈ ਤੇ ਦੋਵਾਂ ਨੇ ਸ਼ੀਸ਼ਾ ਤੋੜ ਦਿੱਤਾ। ਜਦੋਂ ਉਹਨਾਂ ਨੇ ਫੁੱਲ ਨੂੰ ਚੁੱਕਿਆ ਤਾਂ ਦੋਵਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੋਵੇਂ ਹੈਰਾਨ ਹੋ ਕੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ, ਕਿਉਂਕਿ ਜਿਹੜਾ ਫੁੱਲ ਉਸ ਸੰਨਿਆਸੀ ਨੇ ਦਿੱਤਾ ਸੀ, ਦਰਅਸਲ ਉਹ ਇੱਕ ਪਲਾਸਟਿਕ ਦਾ ਬਣਿਆ ਹੋਇਆ ਨਕਲੀ ਫੁੱਲ ਸੀ। ਉਹ ਹੈਰਾਨ ਸਨ, ਜੋ ਮਹਿੰਗੀਆਂ ਦਵਾਈਆਂ ਨਹੀਂ ਕਰ ਸਕੀਆਂ, ਉਹ ਇਸ ਸਸਤੇ ਜਿਹੇ ਫੁੱਲ ਨੇ ਕਰ ਦਿਖਾਇਆ ਸੀ। ਸ਼ਾਇਦ ਇਹ ਉਹੀ ਚਮਤਕਾਰ ਸੀ ਜਿਸ ਦਾ ਦੋਵਾਂ ਜੀਆਂ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ। ਕੱਚ ਪਰ੍ਹਾਂ ਕਰ ਉਹਨੇ ਫੁੱਲ ਨੂੰ ਇੱਕ ਗਮਲੇ ਵਿੱਚ ਲਗਾ ਦਿੱਤਾ। ਅਸਲ ਵਿੱਚ ਇਹ ਕੋਈ ਚਮਤਕਾਰ ਨਹੀਂ ਸੀ, ਬਲਕਿ ਇਹ ਫੁੱਲ ਦਾ ਇੱਕ ਉਮੀਦ ਸੀ ਜਿਹੜੀ ਉਸ ਸੰਨਿਆਸੀ ਨੇ ਉਸ ਨਾ-ਉਮੀਦ ਪਤੀ-ਪਤਨੀ ਨੂੰ ਦਿੱਤੀ ਸੀ। ਸਾਡੀ ਇੱਛਾ ਸ਼ਕਤੀ ਹੀ ਸਾਨੂੰ ਹਰ ਮੁਸ਼ਕਿਲ ਨਾਲ ਲੜਨ ਤੇ ਜਿਉਣ ਦੀ ਉਮੀਦ ਦਿੰਦੀ ਹੈ। ਪਰ ਇਹ ਇੱਛਾ ਸ਼ਕਤੀ ਉਸ ਪਤੀ-ਪਤਨੀ ਦੀ ਮਰ ਚੁੱਕੀ ਸੀ, ਜਿਸ ਨੂੰ ਕੋਈ ਦਵਾਈ ਨਾ ਜੀਵਤ ਕਰ ਸਕੀ। ਪਰ ਇੱਕ ਸਧਾਰਨ ਜਿਹੇ ਪਲਾਸਟਿਕ ਦੇ ਫੁੱਲ ਨੇ ਉਹਨਾਂ ਦੀ ਮਰੀ ਇੱਛਾ ਸ਼ਕਤੀ ਨੂੰ ਉਮੀਦ ਦੇ ਦਿੱਤੀ, ਜਿਸ ਕਰਕੇ ਉਸ ਦਾ ਪਤੀ ਮੌਤ ਦੇ ਮੂੰਹੋਂ ਜਿੰਦਾ ਨਿਕਲ ਆਇਆ। ਇਸ ਕਰਕੇ ਕੁਝ ਵੀ ਹੋ ਜਾਵੇ, ਬਸ ਆਪਣੀ ਇੱਛਾ ਸ਼ਕਤੀ ਨੂੰ ਮਰਨ ਨਾ ਦੇਵੋ। ਉਸ ਨੂੰ ਕਿਸੇ ਨਾ ਕਿਸੇ ਉਮੀਦ ਨਾਲ ਹਮੇਸ਼ਾ ਜੋੜੀ ਰੱਖੋ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।